ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ 417 ਅੰਗ ਤੇ ਆਉਂਦਾ ਹੈ। ਬਹੁਤ ਮਹਿੰਗਾ ਸ਼ਬਦ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੋਈ ਹੈ, ਜਾ ਕੇ ਆਪ ਸਰਵਣ ਕਰ ਸਕਦੇ ਹੋ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆ, ਘਰ ਤੀਜਾ। ਘਰ ਤੀਜਾ, ਘਰ ਤਿੰਨ ਨਹੀਂ ਕਹਿਣਾ, ਘਰ ਤੀਜਾ ਬੋਲਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆ, ਪੱਟੀਆ ਪਾਠ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ, ਪਟੀਆ ਨਹੀਂ ਕਹਿਣਾ, ਪੱਟੀਆ, ਇੱਥੇ ਵਿਸਰਾਮ ਲਾਉਣਾ। ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁਨੀਅਨ, ਮੁਨੀਅਨ ਪਾਠ ਇਹ ਇਕੱਠਾ ਹੈ ਤੇ ਇੱਥੇ ਵਿਸਰਾਮ ਲਾਉਣਾ। ਗਲ ਵਿੱਚ ਆਵੈ ਧੂੜ, ਆਵੇ ਨਹੀਂ ਕਹਿਣਾ, ਆਵੈ। ਮਹਿਲਾ ਅੰਦਰ ਹੋਂਦੀਆ, ਹੁਣ ਬਹਿਨ ਨਾ ਮਿਲਣ ਹਦੂਰ। ਹੋਂਦੀਆ ਤੇ ਵਿਸਰਾਮ ਲਾਉਣਾ ਤੇ ਪਾਠ ਇਕੱਠਾ ਹੈ। ਮਹਿਲਾ ਅੰਦਰ ਹੋਂਦੀਆ, ਹੁਣ ਬਹਿਨ ਨਾ ਮਿਲਣ ਹਦੂਰ। ਆਦੇਸ ਬਾਬਾ ਆਦੇਸ, ਆਦੇਸ ਐੜੇ ਕੰਨਾ, ਆਦੇਸ ਨਹੀਂ ਕਹਿਣਾ, ਆਦੇਸ, ਆਦੇਸ ਬਾਬਾ ਆਦੇਸ। ਆਦ ਅੰਤ ਤੇਰਾ, ਆਦ ਪੁਰਖ ਤੇਰਾ ਅੰਤ ਨਾ ਪਾਇਆ, ਪਾਇਆ ਤੇ ਵਿਸਰਾਮ ਹੈ। ਕਰ ਕਰ ਦੇਖਹਿ ਵੇਸ। ਰਹਾਉ। ਜਦੋਂ ਸੀਆ ਵਿਆਹੀਆ, ਵਿਆਹੀਆ ਵਾਬੇ ਨੂੰ ਬਿਹਾਰੀ ਲੱਗੀ, ਧਿਆਨ ਰੱਖਣਾ, ਵਿਆਹੀਆ ਨਹੀਂ ਕਹਿ ਦੇਣਾ। ਜਦੋਂ ਸੀਆ ਸੱਸੇ ਬਿਹਾਰੀ ਐੜੇ ਕਹਿੰਦਾ, ਸੀਆ ਵਿਆਹੀਆ ਲਾੜੇ ਸੋਹਣ ਪਾਸ, ਹੀ ਡੋਲੀ ਚੜ ਆਈਆ, ਹੀ ਡੋਲੀ, ਹੀ ਡੋਲੀ ਚੜ ਆਈਆ, ਦੰਦ ਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਏ। ਉੱਪਰੋਂ ਜਿਹੜਾ ਪਾਠ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ। ਉੱਪਰੋਂ ਪਾਣੀ ਵਾਰੀਐ, ਝੱਲੇ ਝਿਮਕਣ ਪਾਸ, ਝੱਲੇ ਪਾਠ ਵੀ ਕੱਸ ਕੇ ਹੈ। 1 ਲੱਖ ਲਹਿਣ ਬੈਠੀਆ, 1 ਲੱਖ ਲਹਿਣ ਬੈਠੀਆ, ਬਹਿਠੀਆ, ਬਹਿਠੀਆ ਨਹੀਂ ਕਹਿਣਾ, ਬੈਠੀਆ। ਲੱਖ ਲਹਿਣ ਖੜੀਆ, ਗਰੀ ਛੁਹਾਰੇ ਖਾਂਦੀਆ, ਮਾਨਣ, ਮਾਨਣ ਨਾਣੇ ਦੀ ਆਵਾਜ਼ ਤੇ ਪਿੱਛੇ ਨੰਨਾ, ਮਾਨਣ ਸੇਜੜੀਆ, ਸੇਜੜੀਆ। ਇਹ ਪਾਠ ਜਿਹੜਾ ਸੰਗਤ ਜੀ ਕਈ ਥਾਵਾਂ ਤੇ ਇਕੱਠਾ ਲਿਖਿਆ ਹੁੰਦਾ, ਪਰ ਕਈ ਥਾਵਾਂ ਤੇ ਵੱਖਰਾ ਵੱਖਰਾ ਲਿਖਿਆ ਹੁੰਦਾ, ਪਰ ਇਹ ਪਾਠ ਜਿਹੜਾ ਇਕੱਠਾ ਹੀ ਉਚਾਰਨ ਕਰਨਾ। ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆ। ਤਿੰਨ ਗਲ ਸਿਲਕਾ ਪਾਈਆ, ਟੁੱਟਣ ਮੋਤਸਰੀਆ, ਮੋਤਸਰੀਆ ਇਕੱਠਾ ਹੀ ਪਾਠ ਬੋਲਣਾ ਹੈ। ਤਿੰਨ ਗਲ ਸਿਲਕਾ ਪਾਈਆ, ਟੁੱਟਣ ਮੋਤਸਰੀਆ। ਧਨ ਜੋਬਨ ਦੋਏ ਵੈਰੀ ਹੋਏ, ਜਿਨੀ।
ਧਨ ਜੋਬਨ ਦੋ ਵੈਰੀ ਹੋਏ, ਜਿਨੀ ਰੱਖੇ ਕੰਠ ਲਾਏ। ਹੋਏ ਤੇ ਵਿਸਰਾਮ ਲਾਉਣਾ। ਦੂਤਾਂ ਨੂੰ ਫੁਰਮਾਇਆ ਲੈ ਚੱਲੇ ਪਤ ਗਵਾਏ। ਦੂਤਾਂ ਨੂੰ ਫੁਰਮਾਇਆ ਲੈ, ਦਲਾਵਾਂ ਦੇ ਨਾਲ ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦਲਾਵਾਂ ਦੇ ਨਾਲ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਅੱਗੋਂ ਦੇ ਜੇ ਚੇਤੀਐ, ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਸਾਹਾਂ ਸੁਰਤ ਗਵਾਈਆ ਰੰਗ ਤਮਾਸੈ ਚਾਏ, ਤਮਾਸੈ ਦਲਾਵਾਂ ਦੇ ਨਾਲ। ਬਾਬਰ ਵਾਣੀ ਫਿਰ ਗਈ ਕੋਇਰ, ਕੋਇਰ ਪੂਰਾ ਬੋਲ ਕੇ ਰਾਜਕੁਮਾਰੀ, ਕੋਇਰ ਨਾ ਰੋਟੀ ਖਾਏ। ਇਕਨਾ ਵਖਤ ਖੁਆਈਐ ਇਕਨਾ ਪੂਜਾ ਜਾਏ। ਚੌਕੇ ਵਿਣ ਹਿੰਦਵਾਣੀਆਂ, ਹਿੰਦਵਾਣੀਆਂ ਪਾਠ ਸੰਗਤ ਜੀ ਇਕੱਠਾ ਹੈ। ਹੁਣ ਕਹਿਣ ਨਾ ਚੌਕੇ ਵਿਣ ਹਿੰਦਵਾਣੀਆਂ ਕਿਉ ਟਿਕੇ ਕੱਢਹਿ ਨਾਏ। RAM ਨਾ ਕਬਹੂ ਚੇਤੇ ਹੁਣ ਕਹਿਣ ਨਾ ਮਿਲੈ ਖੁਦਾਏ, ਮਿਲੇ ਨਹੀਂ ਪੜਨਾ ਮਿਲੈ। ਇੱਕ ਘਰ ਆਵਹਿ ਆਪਣੇ, ਇੱਕ ਮਿਲ ਮਿਲ ਪੁੱਛੈ ਸੁਖ। ਇਕਨਾ ਇਹੋ ਲਿਖਿਆ ਬਹਿ ਬਹਿ ਰੋਵਹਿ ਦੁੱਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਨੁੱਖ। ਹੁਣ ਇਹ ਧਿਆਨ ਰੱਖਣਾ ਕਿ ਇੱਕ ਤਾਂ ਇੱਥੇ ਵੀ ਦਲਾਵਾਂ ਲੱਗੀਆਂ ਭਾਵੈ, ਭਾਵੇ ਨਹੀਂ ਪੜ੍ਹਨਾ, ਭਾਵੈ ਦਲਾਵਾਂ ਦੇ ਨਾਲ, ਥੀਐ ਇੱਥੇ ਵੀ ਦਲਾਵਾਂ ਲੱਗੀਆਂ। ਨਾਨਕ ਕਿਆ ਮਾਨੁਖ, ਹੁਣ ਕਈ ਸੰਗਤਾਂ ਮਨੁੱਖ ਹੀ ਕਹਿ ਦਿੰਦੀਆਂ, ਪਰ ਇਹ ਧਿਆਨ ਰੱਖਣਾ ਕੰਨਾ ਲੱਗਾ ਹੈ ਮਾਨੁਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਾਨੁਖ। ਇਸ ਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।